Payal Malik ਦੇ ਰਹੀ ਹੈ Armaan Malik ਨੂੰ ਤਲਾਕ। ਇਸ ਨੂੰ ਸੁਣ ਕੇ Armaan Malik ਦਾ ਪਾਰਾ ਹੋਇਆ ਹਾਈ। ਜਿਵੇਂ ਜਿਵੇਂ ਬਿਗ ਬੌਸ OTT 3 finale ਦੇ ਨੇੜੇ ਆ ਰਿਹਾ, ਉਵੇਂ ਫੈਨਸ ਦਾ ਉਤਸ਼ਾਹ ਹੋਰ ਵੱਧ ਰਿਹਾ ਹੈ। Armaan Malik ਤੇ ਕ੍ਰਿਤਿਕਾ ਮਲਿਕ ਨੂੰ ਲੈ ਕੇ ਕਈ ਖਬਰਾਂ ਨਿੱਤ ਰੋਜ਼ ਸੁਣਨ ਨੂੰ ਮਿਲਦੀਆਂ ਨੇ। ਉੱਥੇ ਹੀ ਬੀਤੇ ਦਿਨ ਬਿਗ ਬੌਸ ਵਿੱਚ ਇੱਕ ਪ੍ਰੈਸ ਕਾਨਫਰੰਸ ਕਰਾਈ ਗਈ, ਜਿਸ ਵਿੱਚ ਮੀਡੀਆ ਵੱਲੋਂ Armaan Malik ਨੂੰ ਦੱਸਿਆ ਗਿਆ ਕਿ ਉਹਨਾਂ ਦੀ ਪਹਿਲੀ ਪਤਨੀ Payal Malik ਉਹਨਾਂ ਨੂੰ ਤਲਾਕ ਦੇਣ ਦੀਆਂ ਗੱਲਾਂ ਕਰ ਰਹੀ ਹੈ, ਜਿਸ ਤੋਂ ਬਾਅਦ Armaan Malik ਨੇ ਮੀਡੀਆ ਨੂੰ ਬਹੁਤ ਹੀ ਟੇਢਾ ਜਿਹਾ ਜਵਾਬ ਦਿੱਤਾ। ਪ੍ਰੈਸ ਕਾਨਫਰੰਸ ਦੌਰਾਨ Armaan Malik ਅਤੇ ਕ੍ਰਿਤਿਕਾ ਮਲਿਕ ਤੋਂ ਬਹੁਤ ਹੀ ਤਿੱਖੇ ਸਵਾਲ ਪੁੱਛੇ ਗਏ, ਜਿਸ ਦਾ ਉਹਨਾਂ ਵੱਲੋਂ ਬੜੀ ਹੀ ਬੇਬਾਕੀ ਨਾਲ ਜਵਾਬ ਵੀ ਦਿੱਤਾ ਗਿਆ ਤੇ ਨਾਲ ਹੀ ਪਾਇਲ ਦੇ ਡਿਵੋਰਸ ਵਾਲੀ ਗੱਲ ਵੀ Armaan Malik ਨੂੰ ਦੱਸੀ ਗਈ। ਤਾਂ Armaan Malik ਵੱਲੋਂ ਕਿਹਾ ਗਿਆ ਕਿ ਜੇਕਰ ਰੱਬ ਵੀ ਥੱਲੇ ਆ ਕੇ ਸਾਨੂੰ ਵੱਖ ਹੋਣ ਲਈ ਕਵੇਗਾ ਤਾਂ ਵੀ ਅਸੀਂ ਵੱਖ ਨਹੀਂ ਹੋਵਾਂਗੇ, ਕਿਉਂਕਿ ਸਾਡਾ ਰਿਸ਼ਤਾ ਸੱਚਾ ਹੈ, ਇਸ ਦੇ ਵਿੱਚ ਕੋਈ ਧੋਖਾ ਨਹੀਂ ਹੈ। ਜਿਸ ਤੋਂ ਬਾਅਦ ਫੈਨਸ ਵੱਲੋਂ ਵੱਖ-ਵੱਖ ਤਰੀਕੇ ਦੇ ਕਮੈਂਟਸ ਵੀ ਕੀਤੇ ਜਾ ਰਹੇ ਹਨ। Armaan Malik ਵੱਲੋਂ ਕਿਹਾ ਗਿਆ ਕਿ ਬਹੁਤ ਸਾਰੇ ਲੋਕ ਅਜਿਹੇ ਹਨ ਜੋ ਇਸ ਸਥਿਤੀ ਵਿੱਚ ਹਨ, ਮੈਂ ਤਾਂ ਸ਼ਰੇਆਮ ਪਾਇਲ ਕ੍ਰਿਤਿਕਾ ਮਲਿਕ ਨਾਲ ਵਿਆਹ ਕਰਵਾਇਆ। ਅਜਿਹੇ ਵੀ ਲੋਕ ਹਨ ਜੋ ਆਪਣੀ ਵਾਈਫ ਨਾਲ ਰਹਿੰਦੇ ਹੋਏ ਵੀ ਬਾਹਰ ਗਰਲਫ੍ਰੈਂਡ ਰੱਖਦੇ ਨੇ, ਪਰ ਮੈਂ ਲੋਕਾਂ ਸਾਹਮਣੇ ਆਪਣਾ ਰਿਸ਼ਤਾ ਬੇਬਾਕੀ ਨਾਲ ਰੱਖਿਆ ਹੈ, ਜਿਸ ਕਰਕੇ ਮੈਨੂੰ ਇਸ ਵਿੱਚ ਦੁਨੀਆ ਦੀ ਕੋਈ ਪਰਵਾਹ ਨਹੀਂ ਹੈ, ਕਿਉਂਕਿ ਪਾਇਲ ਤੇ ਕ੍ਰਿਤਿਕਾ ਮਲਿਕ ਦੋਵੇਂ ਮੇਰੀ ਸਾਈਡ ਹਨ। ਇਸ ਤੋਂ ਬਾਅਦ ਜਦੋਂ ਮੀਡੀਆ ਵੱਲੋਂ Armaan Malik ਨੂੰ ਦੱਸਿਆ ਗਿਆ ਕਿ Payal Malik ਬਾਹਰ ਤੁਹਾਡੇ ਨਾਲ ਵੱਖ ਹੋਣ ਦੀਆਂ ਗੱਲਾਂ ਕਰ ਰਹੀਆਂ ਹਨ, ਉਸ ਤੋਂ ਬਾਅਦ Armaan Malik ਨੇ ਜੋ ਜਵਾਬ ਦਿੱਤਾ ਉਹ ਵੀ ਸੁਣਨ ਵਾਲਾ ਸੀ। ਇਸ ਬਾਰੇ ਗੱਲ ਕਰਦੇ ਹੋਏ Armaan Malik ਨੇ ਕਿਹਾ ਕਿ ਉਹ ਸ਼ੋਅ ਨਹੀਂ ਜਿੱਤਣਾ ਚਾਹੁੰਦੇ, ਕਿਉਂਕਿ ਲੋਕ ਉਹਨਾਂ ਉੱਤੇ ਨੌਜਵਾਨਾਂ ਨੂੰ ਗਲਤ ਸੰਦੇਸ਼ ਭੇਜਣ ਦਾ ਦੋਸ਼ ਲਗਾ ਸਕਦੇ ਹਨ। ਨਾਲ ਹੀ ਉਹਨਾਂ ਵੱਲੋਂ ਕਿਹਾ ਗਿਆ ਕਿ ਬਾਹਰ ਜਾ ਕੇ ਅਸੀਂ ਤਿੰਨੋਂ ਤੁਹਾਨੂੰ ਇਕੱਠੇ ਹੀ ਦਿਖਾਈ ਦੇਵਾਂਗੇ। ਇਸ ਉੱਤੇ ਤੁਹਾਡਾ ਕੀ ਕਹਿਣਾ ਹੈ, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। Payal Malik ਦੇ ਰਹੀ ਹੈ Armaan Malik ਨੂੰ ਤਲਾਕ। ਇਸ ਨੂੰ ਸੁਣ ਕੇ Armaan Malik ਦਾ ਪਾਰਾ ਹੋਇਆ ਹਾਈ। ਜਿਵੇਂ ਜਿਵੇਂ ਬਿਗ ਬੌਸ OTT 3 finale ਦੇ ਨੇੜੇ ਆ ਰਿਹਾ, ਉਵੇਂ ਫੈਨਸ ਦਾ ਉਤਸ਼ਾਹ ਹੋਰ ਵੱਧ ਰਿਹਾ ਹੈ। Armaan Malik ਤੇ ਕ੍ਰਿਤਿਕਾ ਮਲਿਕ ਨੂੰ ਲੈ ਕੇ ਕਈ ਖਬਰਾਂ ਨਿੱਤ ਰੋਜ਼ ਸੁਣਨ ਨੂੰ ਮਿਲਦੀਆਂ ਨੇ। ਉੱਥੇ ਹੀ ਬੀਤੇ ਦਿਨ ਬਿਗ ਬੌਸ ਵਿੱਚ ਇੱਕ ਪ੍ਰੈਸ ਕਾਨਫਰੰਸ ਕਰਾਈ ਗਈ, ਜਿਸ ਵਿੱਚ ਮੀਡੀਆ ਵੱਲੋਂ Armaan Malik ਨੂੰ ਦੱਸਿਆ ਗਿਆ ਕਿ ਉਹਨਾਂ ਦੀ ਪਹਿਲੀ ਪਤਨੀ Payal Malik ਉਹਨਾਂ ਨੂੰ ਤਲਾਕ ਦੇਣ ਦੀਆਂ ਗੱਲਾਂ ਕਰ ਰਹੀ ਹੈ, ਜਿਸ ਤੋਂ ਬਾਅਦ Armaan Malik ਨੇ ਮੀਡੀਆ ਨੂੰ ਬਹੁਤ ਹੀ ਟੇਢਾ ਜਿਹਾ ਜਵਾਬ ਦਿੱਤਾ। ਪ੍ਰੈਸ ਕਾਨਫਰੰਸ ਦੌਰਾਨ Armaan Malik ਅਤੇ ਕ੍ਰਿਤਿਕਾ ਮਲਿਕ ਤੋਂ ਬਹੁਤ ਹੀ ਤਿੱਖੇ ਸਵਾਲ ਪੁੱਛੇ ਗਏ, ਜਿਸ ਦਾ ਉਹਨਾਂ ਵੱਲੋਂ ਬੜੀ ਹੀ ਬੇਬਾਕੀ ਨਾਲ ਜਵਾਬ ਵੀ ਦਿੱਤਾ ਗਿਆ ਤੇ ਨਾਲ ਹੀ ਪਾਇਲ ਦੇ ਡਿਵੋਰਸ ਵਾਲੀ ਗੱਲ ਵੀ Armaan Malik ਨੂੰ ਦੱਸੀ ਗਈ। ਤਾਂ Armaan Malik ਵੱਲੋਂ ਕਿਹਾ ਗਿਆ ਕਿ ਜੇਕਰ ਰੱਬ ਵੀ ਥੱਲੇ ਆ ਕੇ ਸਾਨੂੰ ਵੱਖ ਹੋਣ ਲਈ ਕਵੇਗਾ ਤਾਂ ਵੀ ਅਸੀਂ ਵੱਖ ਨਹੀਂ ਹੋਵਾਂਗੇ, ਕਿਉਂਕਿ ਸਾਡਾ ਰਿਸ਼ਤਾ ਸੱਚਾ ਹੈ, ਇਸ ਦੇ ਵਿੱਚ ਕੋਈ ਧੋਖਾ ਨਹੀਂ ਹੈ। ਜਿਸ ਤੋਂ ਬਾਅਦ ਫੈਨਸ ਵੱਲੋਂ ਵੱਖ-ਵੱਖ ਤਰੀਕੇ ਦੇ ਕਮੈਂਟਸ ਵੀ ਕੀਤੇ ਜਾ ਰਹੇ ਹਨ। Armaan Malik ਵੱਲੋਂ ਕਿਹਾ ਗਿਆ ਕਿ ਬਹੁਤ ਸਾਰੇ ਲੋਕ ਅਜਿਹੇ ਹਨ ਜੋ ਇਸ ਸਥਿਤੀ ਵਿੱਚ ਹਨ। ਮੈਂ ਤਾਂ ਸ਼ਰੇਆਮ ਪਾਇਲ ਕ੍ਰਿਤਿਕਾ ਮਲਿਕ ਨਾਲ ਵਿਆਹ ਕਰਵਾਇਆ। ਅਜਿਹੇ ਵੀ ਲੋਕ ਹਨ ਜੋ ਆਪਣੀ ਵਾਈਫ ਨਾਲ ਰਹਿੰਦੇ ਹੋਏ ਵੀ ਬਾਹਰ ਗਰਲਫ੍ਰੈਂਡ ਰੱਖਦੇ ਨੇ, ਪਰ ਮੈਂ ਲੋਕਾਂ ਸਾਹਮਣੇ ਆਪਣਾ ਰਿਸ਼ਤਾ ਬੇਬਾਕੀ ਨਾਲ ਰੱਖਿਆ ਹੈ, ਜਿਸ ਕਰਕੇ ਮੈਨੂੰ ਇਸ ਵਿੱਚ ਦੁਨੀਆ ਦੀ ਕੋਈ ਪਰਵਾਹ ਨਹੀਂ ਹੈ, ਕਿਉਂਕਿ ਪਾਇਲ ਤੇ ਕ੍ਰਿਤਿਕਾ ਮਲਿਕ ਦੋਵੇਂ ਮੇਰੀ ਸਾਈਡ ਹਨ। ਇਸ ਤੋਂ ਬਾਅਦ ਜਦੋਂ ਮੀਡੀਆ ਵੱਲੋਂ Armaan Malik ਨੂੰ ਦੱਸਿਆ ਗਿਆ ਕਿ Payal Malik ਬਾਹਰ ਤੁਹਾਡੇ ਨਾਲ ਵੱਖ ਹੋਣ ਦੀਆਂ ਗੱਲਾਂ ਕਰ ਰਹੀਆਂ ਹਨ, ਉਸ ਤੋਂ ਬਾਅਦ Armaan Malik ਨੇ ਜੋ ਜਵਾਬ ਦਿੱਤਾ ਉਹ ਵੀ ਸੁਣਨ ਵਾਲਾ ਸੀ। ਇਸ ਬਾਰੇ ਗੱਲ ਕਰਦੇ ਹੋਏ Armaan Malik ਨੇ ਕਿਹਾ ਕਿ ਉਹ ਸ਼ੋਅ ਨਹੀਂ ਜਿੱਤਣਾ ਚਾਹੁੰਦੇ, ਕਿਉਂਕਿ ਲੋਕ ਉਹਨਾਂ ਉੱਤੇ ਨੌਜਵਾਨਾਂ ਨੂੰ ਗਲਤ ਸੰਦੇਸ਼ ਭੇਜਣ ਦਾ ਦੋਸ਼ ਲਗਾ ਸਕਦੇ ਹਨ। ਨਾਲ ਹੀ ਉਹਨਾਂ ਵੱਲੋਂ ਕਿਹਾ ਗਿਆ ਕਿ ਬਾਹਰ ਜਾ ਕੇ ਅਸੀਂ ਤਿੰਨੋਂ ਤੁਹਾਨੂੰ ਇਕੱਠੇ ਹੀ ਦਿਖਾਈ ਦੇਵਾਂਗੇ। ਇਸ ਉੱਤੇ ਤੁਹਾਡਾ ਕੀ ਕਹਿਣਾ ਹੈ, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ।